ਪੰਜਾਬ ਪੁਲਿਸ ਅਤੇ ਸਿਵਲ ਪ੍ਰਸ਼ਾਸਨ ਵੱਲੋਂ ਫਲੌਰ ਦੇ ਪਿੰਡ ਪਾਸਲਾ ਵਿਖੇ ਕਾਰਵਾਈ ਕਰਦੇ ਹੋਏ ਪੰਚਾਇਤੀ ਜ਼ਮੀਨ ਤੇ ਨਜਾਇਜ਼ ਉਸਾਰੀ ਕਰਨ ਵਾਲੇ ਦੇ ਖਿਲਾਫ ਕਾਰਵਾਈ ਕੀਤੀ ਹੈ ਅਤੇ ਉਸ ਵੱਲੋਂ ਕੀਤੀ ਗਈ ਨਜਾਇਜ਼ ਉਸਾਰੀ ਨੂੰ ਜੇਸੀਬੀ ਨਾਲ ਢਾਹ ਦਿੱਤਾ ਗਿਆ ਹੈ ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਐਸਐਸਪੀ ਜਲੰਧਰ ਦਿਹਾਤੀ ਸਰਦਾਰ ਗੁਰਮੀਤ ਸਿੰਘ ਨੇ ਦੱਸਿਆ ਕਿ ਸਿਵਲ ਪ੍ਰਸ਼ਾਸਨ ਵੱਲੋਂ ਪੁਲਿਸ પાસે ਲਾ ਆਊਟਰ ਵਣਾਈ ਰੱਖਣ ਲਈ ਸਹਾਇਤਾ ਮੰਗੀ ਸੀ ਉਨਾ ਕਹਿ ਆ ਕਿ ਜਿਸ ਪ੍ਰਾਪਰਟੀ ਨੂੰ ਟਾਇਆ ਗਿਆ ਹੈ ਉਸ ਉਪਰ ਕਬਜ਼ਾ ਕਰਨ ਵਾਲਾ ਪਰਿਵਾਰ ਜਸਵਿੰਦਰ ਕੌਰ ਜਸਸੀ ਪਤਨੀ ਅਮਰਜੀਤ ਸਿੰਘ ਨਸ਼ੇ ਦੇ ਧੰਦੇ ਨਾਲ ਜੁੜਿਆ ਹੋਇਆ ਹੈ ਜਿਸ ਉਪਰ ਕੁੱਲ 6 ਮਾਮਲੇ ਦਰਜ ਹਨ ਜਿਨ੍ਹਾਂ ਵਿੱਚੋਂ 5 ਐਨਡੀਪੀਐਸ ਐਕਟ ਦੇ ਅਤੇ 1 ਇਰਾਦਾ ਕਤਲ ਦਾ ਮਾਮਲਾ ਦਰਜ ਹੈ ਉਨਾ ਕੇ ਆਕੇ ਕਿਸੇ ਵੀ ਨਸ਼ਾ ਤਸਕਰ ਨੂੰ ਬਖਸ਼ਿਆ ਨਹੀਂ ਜਾਵੇਗਾ ਪਿੰਡ ਦੇ ਸਰਪੰਚ ਗੁਰਵਿੰਦਾ ਸਿੰਘ ਪੀਮਾ ਨੇ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦੀ ਸ਼ਲਾਘਾ ਕਰਦੇ ਹੋਏ ਕਿਹਾ ਕਿ ਇਹ ਪਰਿਵਾਰ ਨਸ਼ੇ ਦੇ ਕਾਰੋਬਾਰ ਨਾਲ ਜੁੜਿਆ ਹੋਇਆ ਹੈ ਜਿਸ ਨੇ ਪੰਚਾਇਤ ਦੀ ਜ਼ਮੀਨ ਤੇ ਕਬਜ਼ਾ ਕੀਤਾ ਹੋਇਆ ਹੈ ਜਿਨ੍ਹਾਂ ਨੂੰ ਕਈ ਵਾਰ ਕਹਿ ਚੁੱਕੇ ਸਨ ਅਤੇ ਪੰਚਾਇਤ ਦਫ਼ਤਰੋਂ ਵੀ ਤਿੰਨ ਨੋਟਿਸ ਜਾਰੀ ਕੀਤੇ ਜਾ ਚੁੱਕੇ ਸਨ ਪਰ ਇਨ੍ਹਾਂ ਵੱਲੋਂ ਕਬਜ਼ਾ ਨਹੀਂ ਹਟਾਇਆ ਜਾ ਰਿਹਾ ਸਨ ਜਿਸ ਤੋਂ ਬਾਅਦ ਪੁਲਿਸ ਦੀ ਮਦਦ ਨਾਲ ਅੱਜ ਕਾਰਵਾਈ ਕੀਤੀ ਗਈ ਹੈ ਜਿਸ ਦੇ ਲਈ ਉਹ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਦਾ ਧੰਨਵਾਦ ਕਰਦੇ ਹਨ ਅਤੇ ਬਾਕੀ ਕਬਜ਼ਾਧਾਰੀਆਂ ਨੂੰ ਵੀ ਅਪੀਲ ਕਰਦੇ ਹਨ ਕਿ ਉਹ ਵੀ ਪੰਚਾਇਤੀ ਜ਼ਮੀਨ ਤੋਂ ਆਪਣਾ ਆਪਣਾ ਨਜਾਇਜ਼ ਕਬਜ਼ਾ ਛੱਡ ਦੇਣ ਸਰਪੰਚ ਸਾਹਿਬ ਅੱਜ ਪਿੰਡ ਦੇ ਸਰ ਪਹਿਲਾਂ ਨਾਮ ਦੱਸੋ ਜੀ ਆਪਣਾ ਮੇਰਾ ਨਾਮ ਗੁਰਵਿੰਦਰ ਸਿੰਘ ਜੀ ਪਿੰਡ ਮੈਂ ਬੋਲ ਹੀ ਦਿੰਦਾ ਜੀ ਹਾਂਜੀ ਹਾਂਜੀ ਮੈਂ ਗੁਰਵਿੰਦਰ ਸਿੰਘ ਸਰਪੰਚ ਪਿੰਡ ਪਾਸਲਾ ਇੱਥੇ ਅੱਜ ਸਾਡੇ ਪਿੰਡ ਵਿੱਚ ਦੀ ਅੱਜ ਤੋਂ ਲਗ ਲਗਭਗ 4 ਮਹੀਨੇ ਪਹਿਲਾਂ ਸਾਡੀ ਪੰਚਾਇਤ ਬਣੀ ਹੈ ਜੀ 15 16 ਦੀ ਰਾਤ ਨੂੰ ਰਿਜ਼ਲਟ ਆਇਆ ਜੀ ਇਨੀ ਉਸੇ ਦਿਨ ਜਾਂ ਦੂਸਰੇ ਦਿਨ ਇੱਥੇ ਸਰਕਾਰੀ ਜਿਹੜੀ ਸਾਡੀ ਪੰਚਾਇਤ ਦੀ ਸ਼ਾਮ ਲਾਟਿਆ ਉਹਦੇ ਵਿੱਚ 1978 ਤੋਂ ਸਾਡੇ ਇੱਥੇ ਮਾਡਲ ਗ੍ਰਾਮ ਬਣਿਆ ਜੇ ਥੱਲੇ ਪੰਚਾਇਤ ਦੀਆਂ ਇੱਟਾਂ ਲੱਗੀਆਂ ਤੇ ਇਨੀ ਰਾਤੋਂ ਰਾਤ ਜੀ ਇੱਥੇ ਚਾਰਦੀਵਾਰੀ ਕਰ ਲਈ ਤੇ ਚਾਰਦੀਵਾਰੀ ਕਰਕੇ ਤਾਂ ਇਨੀ ਸਾਰਾ ਕਬਜ਼ਾ ਕਰ ਲਿਆ ਜੀ ਇੱਥੇ ਨਜਾਇਜ਼ ਅਸੀਂ ਸਬੰਧਤ ਵੀਡੀਓ ਨੂੰ ਐਪਲੀਕੇਸ਼ਨ ਦਿੱਤੀ ਜੀ ਵੀਡੀਓ ਨੇ ਇਹਨਾਂ ਨੂੰ ਸਮੇਂ ਸਿਰ ਤੇ ਨਾ ਨੋਟਸ ਵੀ ਦਿੱਤੇ ਜੀ ਜੋ ਕਾਨੂੰਨ ਮੁਤਾਬਕ ਬਣਦੇ ਸੀ ਵੀ ਤੁਸੀਂ ਇਹ ਹਫਤੇ ਹਫਤੇ ਦਾ ਨੋਟਿਸ ਦੇ ਕੇ ਇਹਨਾਂ ਨੂੰ ਦੱਸਿਆ ਇਹਨਾਂ ਦੇ ਉੱਤੇ ਸਾਈਨ ਰਸੀਬ ਵੀ ਕਰਾਏ ਜੀ ਇਹਨਾਂ ਨੂੰ ਉਸ ਤੋਂ ਬਾਅਦ ਜੀ ਇਹਨਾਂ ਨੇ ਸਾਡੀ ਇੱਕ ਨਹੀਂ ਸੁਣੀ ਫੇਰ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਲਿਖਿਆ ਜੀ ਇਹ ਸਾਰੇ ਤੁਹਾਨੂੰ ਪਤਾ ਸਾਰਿਆਂ ਨੂੰ ਇੱਥੇ ਪਤਾ ਜੀ ਇਹ ਕੀ ਕਰਦੇ ਆ ਕੀ ਨਹੀਂ ਕਰਦੇ ਇਹ ਨਹੀਂ ਸਾਡੀ ਇੱਕ ਨਹੀਂ ਮੰਨੀ ਪਿੰਡ ਵਿੱਚ ਸਾਡੇ ਬੜਾ ਮਾੜਾ ਮਾਹੌਲ ਇਹ ਨਹੀਂ ਬਣਾਇਆ ਸੀਗਾ ਜੀ ਲੋਕ ਇਹਨਾਂ ਤੋਂ ਡਰਦੇ ਆ ਡਰਦੇ ਆ ਮਾਰਾ ਕੋਈ ਇਹਨਾਂ ਦੇ ਮੂਹਰੇ ਬੋਲਦਾ ਨਹੀਂ ਜੀ ਉਸ ਲਈ ਅਸੀਂ ਕਾਨੂੰਨ ਦੀ ਸਹਾਇਤਾ ਲੈ ਕੇ ਪੁਲਿਸ ਦੀ ਮਦਦ ਲਈ ਹੁਣ ਜੀ ਇਹਨਾਂ ਨੂੰ ਸਾਰਿਆਂ ਨੂੰ ਚਾਹੁੰਦੇ ਸੀ ਵੀ ਠਹਿ ਜਾਵੇ ਤੇ ਤਾਂ ਕਿ ਹੋਰ ਕੋਈ ਮਾੜਾ ਅੰਸਰ ਸਰਕਾਰੀ ਜ਼ਮੀਨ ਤੇ ਕਾਬਜਾ ਨਾ ਕਰ ਸਕੇ ਇਸ ਲਈ ਅਸੀਂ ਇਹਨੂੰ ਸਾਰੇ ਨੂੰ ਬੇਨਤੀ ਕੀਤੀ ਸੀ ਜੋ ਸਾਡੀ ਪ੍ਰਬੰਧ ਜਿਹੜੀ ਜੀ ਅੱਜ ਤੇ ਨਸ਼ਿਆਂ ਦਾ ਕੰਮ ਕਰਦੇ ਅਸੀਂ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਦੀ ਬਹੁਤ ਸ਼ਲਾਘਾ ਕਰਦੇ ਹਾਂ ਜੀ ਜਿਨ੍ਹਾਂ ਨੇ ਅੱਜ ਸਮੇਂ ਸਿਰ ਆ ਕੇ ਸਾਡੀ ਹੈਲਪ ਕੀਤੀ ਜੀ ਪੰਚਾਇਤ ਦੀ ਮਦਦ ਕੀਤੀ ਤੇ ਪੰਚਾਇਤ ਦੀ ਪ੍ਰਾਪਰਟੀ ਨੂੰ ਬਿਲਾ ਕਰਾਇਆ ਨਸ਼ੇ ਦਾ ਕਾਰੋਬਾਰ ਕਦੋਂ ਤੋਂ ਕਰ ਰਹੀ ਸੀ ਇਹਨਾਂ ਨੂੰ ਬਹੁਤ ਚੰਗ ਹੋ ਗਿਆ ਜੀ 5-7 ਸਾਲ ਤੋਂ ਇੱਥੇ ਸਾਡੇ ਪਿੰਡ ਰਹਿੰਦੇ ਹਨ 10 ਸਾਲ ਹੀ ਹੋ ਗਏ ਆ ਪਹਿਲਾਂ ਇਹ ਹੋਰ ਕਿਸੇ ਪਿੰਡ ਰਹਿੰਦੇ ਲਗਾਤਾਰ ਜੀ ਸਾਡੇ ਪਿੰਡ ਨਸ਼ੇ ਦਾ ਕਾਰੋਬਾਰ ਕਰਦੇ ਆ ਇਹਨਾਂ ਤੇ ਪਰਚੇ ਵੀ ਦਰਜ ਆ ਸੀ ਇਹਨਾਂ ਨੂੰ ਪਿਆਰ ਨਾਲ ਵੀ ਸਮਝਾਇਆ ਅੱਗੇ ਤੋਂ ਵੀ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਜਿਹੜਾ ਵੀ ਕੋਈ ਅਨਸਰ ਚੰਗੇ ਕੰਮ ਕੋਈ ਸਾਡਾ ਭਰਾ ਕਰੂ ਅਸੀਂ ਉਹਦੀ ਹੈਲਪ ਕਰਾਂਗੇ ਜੀ ਜਿਹੜਾ ਕੋਈ ਮਾੜੇ ਕੰਮ ਕਰੂਗਾ ਕੋਈ ਮਾੜਾ ਅਨਸਰ ਪਿੰਡ 'ਚ ਗੁੰਡਾਗਰਦੀ ਕਰੇ ਕੋਈ ਸਰਕਾਰੀ ਪੰਚਾਇਤ ਦੀ ਜ਼ਮੀਨ ਤੇ ਕਬਜ਼ਾ ਕਰੇ ਉਹਦੇ ਨਾਲ ਵੀ ਇਹੇ ਵਿਵਹਾਰ ਹੋਊਗਾ ਜੀ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਵੀ ਐਨ ਦਾ ਕੋਈ ਗਲਤੀ ਨਾ ਕਰੇ ਜਿੱਦਾਂ ਇਹ ਨਹੀਂ ਕੀਤੀ ਇਹਨਾਂ ਦਾ ਕੋਈ ਰੀਸ ਨਾ ਕਰੇ ਜੀ ਸਾਰੇ ਹੋਰ ਵੀ ਹੋਰ ਵੀ ਸ਼ਾਮ ਲਾਟਾ ਦੇ ਕਬਜ਼ੇ ਹੈਗੇ ਹਨ ਹੈਗੇ ਆ ਜੀ ਸਾਡੇ ਆਜਾਉਗੇ ਜੀ ਜਿੱਦਾਂ ਜਿੱਦਾਂ ਕਾਨੂੰਨ ਦੀ ਮਦਦ ਲੈ ਕੇ ਸਾਰਿਆਂ ਨੂੰ ਵਿਹਲੇ ਕਰਾਵਾਂਗੇ ਉਹ ਸਾਡੀ ਪੰਚਾਇਤ ਤੋਂ ਇਹ ਵੀ ਜਿਹੜਾ ਬਾਥਰੂਮ ਢਾਇਆ ਜੀ ਸਾਡੇ ਤੋਂ ਪਹਿਲੀ ਪੰਚਾਇਤ ਦਾ ਬਣਿਆ ਇਹ ਨਹੀਂ ਸਾਡੀ ਪੰਚਾਇਤ ਚ ਚਾਰ ਦਿਵਾਰੀ ਕੀਤੀ ਸੀ ਉਹ ਵੀ ਢਾਤੀ ਜੀ ਹੁਣ ਅੱਜ ਪ੍ਰਸ਼ਾਸਨ ਨੇ ਸਾਡੀ ਹੈਲਪ ਕੀਤੀ ਤੇ ਇਹਨਾਂ ਦਾ ਬਾਥਰੂਮ ਬਿਠਾ ਗਿਆ ਜੀ ਲੱਗ ਭੱਗ ਜੀ ਕੋਈ ਨਾ ਕੋਈ ਕਰਦਾ ਹੀ ਆ ਜੀ ਇਹਨਾਂ ਦੇ ਪਰਿਵਾਰ ਦੇ ਮੈਂਬਰੀ ਕਰਦੇ ਜੀ ਉਹਨਾਂ ਕਪੰਡੀ ਪੁਲਿਸ ਨੇ ਕੋਈ ਕਾਰਵਾਈ ਕੀਤੀ ਜਦੋਂ ਇਹ ਇਦਾਂ ਐ ਜੀ ਉਹ ਬਹੁਤ ਏਕਾ ਦੁੱਕਾ ਮਾੜਾ ਮੋਟਾ ਜਿੱਦਾਂ ਮੇਨ ਸਾਡੇ ਇਹੀ ਸੀਗਾ ਜੀ ਇਹਨਾਂ ਤੇ ਪਰਚੇ ਦਰਜੇ ਤੇ ਅੱਜ ਤੋਂ ਇੱਕ ਮਹੀਨਾ ਪਹਿਲਾਂ ਪਿੰਡੋਂ ਵੀ ਗਏ ਬਿਆ ਜੀ ਪਿੰਡ ਨਹੀਂ ਰਹਿੰਦੇ ਇੱਥੋਂ ਚਲ ਗਿਆ ਘਰ ਆ ਖਾਲੀ ਪਿਆ ਤੁਸੀਂ ਦੇਖ ਸਕਦੇ ਆ ਘਰ ਨੂੰ ਇਹ ਨਹੀਂ ਜਿੰਦਾ ਵੀ ਨਹੀਂ ਲਾਇਆ ਜੀ ਇਹ ਇੱਥੋਂ ਪਿੰਡ ਤੋਂ ਗਏ ਬਿਆ ਸੋਹਣ ਜੀ ਇਹ ਪੰਚਾਇਤ ਦੀ ਪੰਚਾਇਤ ਪਿੰਡ ਪਾਸ ਨਹੀਂ ਘਰ ਇਹਨਾਂ ਦਾ ਆਪਣੀ ਉੱਪਰ ਲੈਂਡ ਤੇ ਆ ਜੀ ਕਾਰ ਇਹਨਾਂ ਦੇ ਬਾਪ ਦੇ ਦਾਦੇ ਦੀ ਜਗ੍ਹਾ ਦੀ ਉੱਤੇ ਬਣਿਆ ਜੀ ਸਰਪੰਚ ਸਾਹਿਬ ਜਿੱਦਾਂ ਹੁਣੇ ਕਾਰਵਾਈ ਹੋਈ ਆ ਤੁਹਾਡੇ ਆਲੇ ਦੋਲੇ ਪਿੰਡਾਂ ਵਿੱਚ ਵੀ ਜਿੱਦਾਂ ਨਸ਼ੇ ਦੀ ਪਰਮਾਹਾਰਿਆ ਕਾਫੀ ਜਿਹੜਾ ਇਸ ਈਰੀ ਵਿੱਚ ਆਲੇ-ਦੋਲੇ ਪਿੰਡਾਂ ਵਿੱਚ ਪੈ ਗਿਆ। ਅਸੀਂ ਤੇ ਪੁਲਿਸ ਇਹ ਜਿਹੜੀ ਕਾਰਵਾਈ ਹੈਗੀ ਇਹ ਤੋਂ ਬਾਅਦ ਅਸਰ ਪਊਗਾ ਲੱਗ ਕੇ। ਬਿਲਕੁਲ ਬਿਲਕੁਲ ਪਊਗਾ ਜੀ ਇਹ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਸਾਰੇ ਪਾਸੇ ਖਿਆਲ ਰੱਖਿਆ ਜਾਵੇ ਤਾਂ ਕਿ ਪੰਜਾਬ ਦੀ ਨੌਜਵਾਨੀ ਨੂੰ ਬਚਾਇਆ ਜਾ ਸਕੇ ਜੀ। ਇਹ ਸਾਰਿਆਂ ਲਈ ਆ ਜੀ ਕਿਸੇ ਇਕੱਲੇ ਲਈ ਨਹੀਂ ਹੈਗੀ। ਇਹ ਬਹੁਤ ਮਜਬੂਰੀ ਆ ਜੀ ਨੌਜਵਾਨ ਐ ਜਿਹੜੇ ਨਸ਼ਿਆਂ 'ਚ ਫਸੇ ਜਾਂਦੇ ਆ ਜੀ ਕੋਈ ਮੁੰਡਾ ਮਰੀ ਜਾਂਦਾ ਜੀ ਬਹੁਤ ਬੁਰਾ ਹਾਲ ਆ ਜੀ ਇਦਾਂ ਹੀ ਨਸ਼ੇ ਦੀ ਜਿਹੜੀ ਰੋਕਥਾਮ ਨੂੰ ਰੋਕਿਆ ਜਾਊਗਾ ਜੀ ਬੜੀ ਚੰਗੀ ਗੱਲ ਬੇਦੀ ਉਦੋਂ ਬੜਾ ਚੰਗਾ ਦੀ ਪੰਜਾਬ ਸਰਕਾਰ ਦਾ ਜੇ ਇਸੇ ਤਰ੍ਹਾਂ ਹੀ ਚੱਲਦਾ ਰਿਹਾ ਤੇ ਬਹੁਤ ਵਧੀਆ ਇਹਨੂੰ ਫਰਕ ਪਊਗਾ ਜੀ ਐਡਮਾਲਿਸ਼ ਕੀਤੀ ਗਈ ਕੀ ਕਹਿਣਾ ਚਾਹੋਗੇ ਇਹਦੇ ਵਿੱਚ ਸਾਨੂੰ ਕੁਝ ਦਿਨ ਪਹਿਲਾਂ ਬੀਡੀਪੀ ਉਰੜਕਾ ਕਲਾ ਨੇ ਇੱਕ ਰਿਕੁਇਜ਼ੀਸ਼ਨ ਲੈਟਰ ਲਿਖਿਆ ਸੀਗਾ ਉਹਦੇ ਵਿੱਚ ਇਹ ਸੀਗਾ ਕਿ ਇਸ ਜਗ੍ਹਾ ਤੇ ਜਿੱਥੇ ਆਪਾਂ ਖੜੇ ਆ ਇੱਥੇ ਉਹਨਾਂ ਨੇ ਦੱਸਿਆ ਵੀ ਕੋਈ ਜਸਵਿੰਦਰ ਕੌਰ ਨਾਂ ਦੀ ਲੇਡੀ ਐ ਉਹਨਾਂ ਦੇ ਉਹਨਾਂ ਦੇ ਉਹਨਾਂ ਦੇ ਹਸਬੰਦ ਨਾ ਤੇ ਇੱਕ ਪੰਚਾਇਤੀ ਜਗ੍ਹਾ ਵੈ ਕਰੀਬ ਸਾਡੇ ਤਿੰਨ ਕਮਰਲੇ ਬਣਦੀ ਆ ਜਿਹਦੇ ਵਿੱਚ ਉਹਨਾਂ ਨੇ ਕੰਧ ਕੱਢ ਕੇ ਪਲੱਸ ਇੱਥੇ ਬਾਥਰੂਮ ਬਣਾ ਕੇ ਤੇ ਇਹਨੂੰ ਜਿਹੜਾ ਇਨਕ੍ਰੋਚ ਕੀਤਾ ਆ ਸੀਗਾ ਸੋ ਉਸ ਰਿਕੁਐਸਿਸ਼ਨ ਲੈਟਰ ਦੇ ਵਿੱਚ ਉਹਨਾਂ ਨੇ ਸਾਨੂੰ ਰਿਕੁਐਸਟ ਕੀਤੀ ਸੀ ਕਿ ਸਾਨੂੰ ਜਿਹੜੀ ਇਹਦੀ ਪੁਲਿਸ ਮਦਦ ਦਿੱਤੀ ਜਾਵੇ ਤਾਂ ਜੋ ਕਿ ਜਦੋਂ ਉਹ ਇਹਨੂੰ ਡਿਮੋਲਿਸ਼ ਕਰਨ ਆਉਣਗੇ ਆਪ ਤੇ ਉਹਨਾਂ ਨੂੰ ਕੋਈ ਇੱਥੇ ਲੈਂਡ ਆਰਡਰ ਦਾ ਇਸ਼ੂ ਨਾ ਹੋਵੇ ਉਸ ਬੰਦੇ ਦੇ ਵਿੱਚ ਜਿਹੜਾ ਸਾਡੇ ਵੱਲੋਂ ਜਿਹੜਾ ਅੱਜ ਉਹਨਾਂ ਨੂੰ ਪੂਰੀ ਜਿਹੜੀ ਪੁਲਿਸ ਪ੍ਰੋਟੈਕਸ਼ਨ ਦੇ ਕੇ ਜਿਹੜੀ ਇਸ ਤੋਂ ਇਹਦੀ ਡਿਮੋਲੇਸ਼ਨ ਜਿਹੜੀ ਉਹ ਜਿਹੜੀ ਇਨਕ੍ਰੋਚਮੈਂਟ ਸੀਗੀ ਉਹ ਕਲੀਅਰ ਕਰਾਤੀ ਜਿਹੜੀ ਬਿਲਡਿੰਗ ਬਣਾਈ ਸੀ ਉਹਨੇ ਹੀ ਡਿਮੋਲਿਸ਼ ਕਰਤਾ ਪਰ ਇਹਦੇ ਖਿਲਾਫ ਕੋਈ ਨਸ਼ਿਆਂ ਦੇ ਮਾਮਲੇ 'ਚ ਦਰਜਿਓ ਸੋ ਇਹਦਾ ਜਿਹੜਾ ਇਹਦੀ ਜਿਹੜੀ ਬੈਕਗ੍ਰਾਉਂਡ ਹੈ ਹੈ ਕ੍ਰਿਮੀਨਲ ਬੈਗ ਹਿਸਟਰੀ ਹੈ ਇਹਦੇ ਖਿਲਾਫ ਜਿਹੜੇ 6 ਮਕਦਮੇ ਕੋਲ ਦਰਜ ਹੈ ਪੰਜ ਜਿਹੜੇ ਐਨਡੀਪੀਐਸ ਸੈਕਟਰ ਦੇ ਨੇ ਜਿਹਦੇ ਵਿੱਚ ਕੇ ਮੇਜਰ ਰਿਕਵਰੀਜ਼ ਨੇ ਇਹਨਾਂ ਦਾ ਪਰਿਵਾਰ ਵੀ ਸਾਰਾ ਇਸ ਕੰਮ ਤੋਂ ਲੰਮੇ ਸਮੇਂ ਤੋਂ ਜਿਹੜਾ ਇੰਡਲਸ ਹੈ ਸੋ ਇਸ ਕਰਕੇ ਜਿਹੜਾ ਸਾਡਾ ਜਿਹੜਾ ਨਸ਼ਿਆਂ ਵਿਰੁੱਧ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਉਹਦੀ ਵੀ ਇੱਕ ਲੜੀ ਦਾ ਹਿੱਸਾ ਵੈ ਕਿਉਂਕਿ ਇਹਨਾਂ ਨੇ ਜਿਹੜਾ ਸੋਸਾਇਟੀ ਦੇ ਵਿੱਚ ਜਿਹੜਾ ਇਹ ਕੰਮ ਕਰਦੇ ਨੇ ਜਿਹੜਾ ਕਿ ਬਿਲਕੁਲ ਨਾਟ ਐਕਸੈਪਟੇਬਲ ਹੈ ਉਸਤੇ ਇਹ ਵਿੱਚ ਦੇ ਵਿੱਚ ਹੀ ਜਿਹੜਾ ਸਾਡਾ ਇਹ ਵੀ ਜਿਹੜਾ ਪ੍ਰੋਸੈਸ ਜਿਹੜਾ ਸੀ ਇਹਨਾਂ ਨੂੰ ਇਹਨਾਂ ਦੇ ਨਾਲ ਕਰ ਰਹੇ ਆ ਸੋ ਇਸ ਕਰਕੇ ਜਿਹੜਾ ਇੱਕ ਸਖਤ ਹਦਾਇਤ ਹੈ ਵੀ ਕੋਈ ਵੀ ਜਿਹੜਾ ਕਿਸੇ ਵੀ ਪੰਚਾਇਤ ਦੇ ਵਿੱਚ ਪੰਚਾਇਤੀ ਲੈਂਡ ਦੇ ਵਿੱਚ ਜੇਦੋਂ ਕੋਈ ਇਦਾਂ ਦੇ ਗਲਤ ਅੰਸਰ ਜਿਹੜਾ ਉਹ ਕਬਜ਼ਾ ਕਰਨਗੇ ਤੇ ਉੱਥੇ ਜਿਹੜਾ ਇਹੋ ਜੀ ਕਾਰਵਾਈ ਜਿਹੜੀ ਸਿਵਲ ਸਿਵਲ ਐਡਮਿਨਿਸਟ੍ਰੇਸ਼ਨ ਦੇ ਵੱਲੋਂ ਰਿਕਵੈਸਟ ਕਰਦੇ ਹੋ ਜ਼ਰੂਰ ਹੋਏਗੀ ਸਰ ਡੀਜੀਪੀ ਸਾਹਿਬ ਵੱਲੋਂ ਜਿਹੜਾ ਹੈਗਾ ਬਿਆਨ ਦਿੱਤਾ ਗਿਆ ਕਿ ਵੱਡੀਆਂ ਮੱਛਲੀਆਂ ਨੂੰ ਵੀ ਜਿਹੜਾ ਜਲਦੀ ਹੀ ਜਿਹੜਾ ਫੜਿਆ ਜਾਵੇਗਾ ਉਹਨਾਂ ਤੇ ਵੀ ਨੱਥ ਪਾਈ ਜਾਵੇ ਕਿਸ ਤਰ੍ਹਾਂ ਦੇਖਦੇ। ਦੇਖੋ ਐਵਰੀ ਡੇ ਐਵਰੀ ਡੇ ਜਿਹੜਾ ਸਾਡੇ ਵੱਲੋਂ ਇਹ ਜਿਹੜਾ ਜਿਹੜਾ ਕੰਪੇਨ ਹੈ ਸ਼ੁਰੂ ਹੈ ਕੱਲ ਜਿੱਦਾਂ ਆਪਣਾ ਸਪੈਸ਼ਲ ਕਸ ਆਪਰੇਸ਼ਨ ਸੀਗਾ ਇਹਦੇ ਵਿੱਚ ਇੱਕ ਵੱਡੀ ਮੱਛਲੀ ਜਿਹਨੂੰ ਆਪਾਂ ਕਹਿ ਸਕਦੇ ਇੱਕ ਕੈਟਾਗਰੀ ਦਾ ਜਿਹੜਾ ਸਮਗਲਰ ਸੀਗਾ ਕਿੰਗਰਾ ਚੋ ਵਾਲਾ ਉਹਨੂੰ ਅਸੀਂ ਜਿਹੜਾ ਇਸ ਕੱਲ ਅਰੈਸਟ ਕੀਤਾ। ਸੋ ਇਸ ਤਰ ਕਰਕੇ ਸਾਡਾ ਜਿਹੜਾ ਨਸ਼ਿਆਂ ਦੀ ਜਿਹੜੀ ਇਹਦੇ ਨਸ਼ਿਆਂ ਦੇ ਜਿਹੜੇ ਬਿਗ ਸਮਗਲਰ ਨੇ ਜਦ ਪੈਡਲਰ ਨੇ ਜਿੱਥੇ ਜੋ ਵੀ ਹੈ ਉਹਦੇ ਖਿਲਾਫ ਅਸੀਂ ਜਿਹੜੀ ਉਹ ਕਾਰਵਾਈ ਕਰਦੇ ਆ ਸਾਡਾ ਮੇਨ ਫੋਕਸ ਹੋਣਾ ਹੈ ਜਿਹੜਾ ਸਪਲਾਈ ਸਾਈਡ ਤੇ ਜਿਹੜੇ ਕਿ ਵੱਡੇ ਵੱਡੇ ਸਮਗਲਰ ਨੇ ਉਹਨਾਂ ਤੇ ਹੀ ਫੋਕਸ ਕੀਤਾ ਹੋਇਆ ਆ ਇਸ ਵੇਲੇ ਘਰ ਡਿਮੋਲਿਸ਼ ਕੀਤਾ ਗਿਆ ਇਸ ਘਰ ਦੀ ਜਿਹੜੀ ਜਸਵਿੰਦਰ ਕੌਰ ਜੱਸੀ ਆ ਉਹ ਇਸ ਵੇਲੇ ਕਿੱਥੇ ਹੈ ਜੀ ਉਹ ਜੱਸੀ ਕਰੀਬ 1 ਮਹੀਨੇ ਤੋਂ ਜਿਹੜੀ ਫਰਾਰ ਹੈ ਇਹਦੇ ਵਿੱਚ ਆਪਣੇ ਬੱਚਿਆਂ ਸਮੇਤ ਇੱਥੇ ਕੋਈ ਘਰ ਤੇ ਉਹਦੇ ਰਹਿੰਦਾ ਨਹੀਂਗਾ ਜੀ ਸਰ ਇਹ ਕੱਲੀ ਹੀ ਨਸ਼ੇ ਦਾ ਕਾਰੋਬਾਰ ਕਰਦੀ ਸੀ ਜਾਂ ਹੋਰ ਵੀ ਇਹਨਾਂ ਦੇ ਪਰਿਵਾਰ ਚੋਂ ਦੇਖੋ ਇਹਨਾਂ ਦੇ ਪਰਿਵਾਰ ਦਾ ਮੈਂਬਰ ਤੇ ਸਹਿਯੋਗ ਕਰਦਾ ਹੀ ਇਹਨਾਂ ਨੂੰ ਉਹਨੇ ਇਹਦੇ ਮੰਗਰੇ ਸੀ ਪਏ ਆਂ ਹੀ ਜ ਖੜੀ ਆ ਪ੍ਰੋਪਰਟੀ ਜਿਹੜੀ ਨਵੀਂ ਦਿਖ ਰਹੀ ਹੈ ਸਾਨੂੰ ਇਹ ਵੀ ਉਹਦੀ ਹੈ ਜੀ ਹਾਂ ਇਹ ਉਹਨਾਂ ਪੰਚਾਇਤੀ ਜ਼ਮੀਨਾਂ ਜਿਹੜੀ ਕਿ ਉਹਨ ਕਬਜ਼ਾ ਕੀਤਾ ਹੋਇਆ ਸੀ ਤੁਸੀਂ ਵੇਖਿਓ ਬਿਲਕੁਲ ਆ ਸੈਂਟਰ ਦੇ ਵਿੱਚ ਆ ਪਲੱਸ ਜਿਹੜੇ ਉਹਨਾਂ ਨੇ ਤਿੰਨ ਚਾਰ ਜਿਹੜੇ ਉਹ ਕੇਲਿਆਂ ਦੇ ਦਰਖਤ ਲਾਏ ਉਹ ਵੀ ਕੱਢ ਕੇ ਇਨਕ੍ਰੋਚਮੈਂਟ ਕੀਤੀ ਹੋਈ ਸੀ ਗਲੀਆਂ ਨੂੰ ਬਿਲਕੁਲ ਬੰਦ ਕੀਤੀ ਹੋਈ ਸੀ ਸਰ ਜਿਹੜੇ ਹਜੇ ਵੀ ਮਾੜਾ ਮਾੜੇ ਜਿਹੜਾ ਕੰਮ ਕਰਨੋਂ ਨਹੀਂ ਹਟਦੇ ਹੈਗੇ ਉਹਨਾਂ ਨੂੰ ਕੀ ਕਹਿਣਾ ਚਾਹੁੰਦਾ ਵੇਖੋ ਮਾੜਾ ਕੰਮ ਇਹਦੇ ਵਿੱਚ ਤੇ ਅਸੀਂ ਇਹਨਾਂ ਦੇ ਮਗਰ ਪਏ ਹੋਏ ਆ ਸਾਡੇ ਜਿਹੜਾ ਵੀ ਇਹ ਜਿਹੜਾ ਵੀ ਇਹਨੂੰ ਨਸ਼ਾ ਤਸਕਰੀ ਨੂੰ ਬढ़ावा ਦਿੰਦਾ ਕਰਦਾ ਵਾ ਪਿੰਡ ਆ ਵੈ ਜਾਂ ਕਿਸੇ ਤਰ੍ਹਾਂ ਵੀ ਲਿੰਕਡ ਉਹਦੇ ਵਾਸਤੇ ਸਾਡੇ ਕੋਲ ਕੋਈ ਗੰਜਸ਼ ਨਹੀਂ ਹੈ ਉਹਦੇ ਖਿਲਾਫ ਸੀ ਐਡਮਿਨਿਸਟ੍ਰੇਸ਼ਨ ਨੇ ਇਹਨਾਂ ਨੂੰ ਜਿਹੜਾ ਇਨਕ੍ਰੋਚਮੈਂਟ ਕੀਤਾ ਸੀ ਕਿ ਇਹਨੂੰ ਹਟਾਉਣ ਵਾਸਤੇ ਕੋਈ ਹੁਕਮ ਪਹਿਲਾਂ ਜਾਰੀ ਕੀਤਾ ਗਿਆ ਹੈ ਹਾਂਜੀ ਇਹ ਇਹਦੇ ਵਿੱਚ ਵੇਖੋ ਬੇਸਿਕਲੀ ਇਹ ਸਾਰਾ ਜਿਹੜਾ ਪ੍ਰੋਸੈਸ ਸਿਵਲ ਐਡਮਿਨਿਸਟ੍ਰੇਸ਼ਨ ਦਾ ਵਾ ਜੀ ਕਿਉਂਕਿ ਉਹਨਾਂ ਦੀ ਲੈਂਡ ਹੈ ਉਹਨਾਂ ਨੇ ਇਹ ਅਫਸਰਾ ਨੇ ਜਿਹੜਾ ਇਹਨੂੰ ਜਿਹੜਾ ਰਿਮੂਵ ਕਰਨ ਦਾ ਜਿਹੜਾ ਸਾਨੂੰ ਜਿਹੜਾ ਲੈਟਰ ਲਿਖਿਆ ਸੀਗਾ ਉਹਨਾਂ ਨੂੰ ਅਥਾਰਟੀ ਅੰਡਰ ਐਕਟ ਜਿਹੜਾ ਕਿ ਉਹ ਇਹਨੂੰ ਰਿਮੂਵ ਕਰ ਸਕਦੇ ਕਿਤੇ ਵੀ ਕੋਈ ਪੰਚਾਇਤੀ ਲੈਂਡ ਦੇ ਵਿੱਚ ਜੇ ਕਿਸੇ ਨੇ ਕੋਈ ਕਬਜ਼ਾ ਕੀਤਾ ਤੇ ਉਹ ਉਥੋਂ ਰਿਮੂਵ ਹੋਏਗਾ ਇਹਦੇ ਵਿੱਚ ਇਹ ਹੋਇਆ ਵੀ ਇੱਕ ਪੰਚਾਇਤੀ ਲੈਂਡ ਸੀ ਦੂਜਾ ਇਹ ਸਮਗਲਰ ਸੀਗਾ ਜਿਹਨਾਂ ਨੇ ਕੀਤਾ ਹੋਇਆ ਉਹਦੇ ਵਿੱਚ ਫਿਰ ਸਾਡੇ ਕੋ ਇਹਨਾਂ ਨੇ ਸਪੋਰਟ ਮੰਗੀ ਆ ਤੇ ਅਸੀਂ ਆ ਕੇ ਫਿਰ ਜਿਹੜਾ ਇਹਦੀ ਸੈਲਪ ਕੀਤੀ ਹੈ ਬਾਕੀ ਰਿਮੂਵਲ ਜਿਹੜੀ ਸਾਰੀ ਉਹ ਇਹਨਾਂ ਨੇ ਐਸ ਪਰ ਪ੍ਰੋਸੀਜਰ ਕੀਤੀ ਥੈਂਕ ਯੂ ਸਰ ਜੰਦਰ ਦੇ ਹੱਥ ਦੇ ਵਿੱਚ ਹੁਣ ਤੱਕ ਕਿੰਨੇ ਕੁ ਸਮਗਲਰ ਗ੍ਰਿਫਤਾਰ ਕੀਤੇ ਜਾਂ ਕਿੰਨੇ ਕੁ ਤਾਮਲੇ ਦਰਦ ਕੀਤੇ ਵੇਖੋ ਹੁਣ ਤੱਕ ਅਸੀਂ ਜੇ ਤੁਸੀਂ ਇਹਦਾ ਫਿਗਰ ਵੇਖੋ ਤੇ ਕਰੀਬ ਇਸ ਜਿਹੜਾ ਇੱਕ ਇਸ ਮਾਰਚ ਮਾਰਚ ਦੇ ਮਹੀਨੇ ਹੀ ਅਸੀਂ ਕਰੀਬ 100 ਤੇ 160 70 ਬੰਦੇ ਜਿਹੜੇ ਗ੍ਰਿਫਤਾਰ ਕਰਦੇ ਜਿਹਦੇ ਵਿੱਚ ਇੱਕ ਕੈਟਾਗਰੀ ਦੇ ਵੀ ਨੇ 20 ਦੇ ਵੀ ਸਾਰੇ ਪੈਡਲਰ ਵੀ ਨੇ ਜਿਹੜੇ ਬਿਗ ਸਮਗਲਰ ਵੀ ਨੇ ਉਹ ਸਾਰੇ ਅਸੀਂ ਜਿਹੜੇ ਆਪਾਂ ਇਹਨੂੰ ਜਿਹੜਾ ਉਹਨੂੰ ਬੁੱਕ ਕੀਤਾ ਵਾ ਜੀ